ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਹਾਜ਼ਰ ਹਾਂ ਜੀ ਆਪਾਂ ਅੱਜ ਫੇਰ ਇੱਕ ਨਵੇਂ ਵਲੌਗ ਦੇ ਨਾਲ। ਸੋ ਆਪਾਂ ਅੱਜ ਜਾ ਰਹੇ ਹਾਂ ਜੀ ਤਰਨ ਤਾਰਨ ਕੋਈ ਸਮਾਨ ਲੈਣ, ਤੇ ਆਪਾਂ ਨਾਲ ਹੀ ਉਹ ਵਲੌਗ ਬਣਾ ਲਈਏ। ਇੱਕ ਤੇ ਮੇਲਾ ਚੱਲ ਰਿਹਾ ਜੀ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ, ਉਹਦੇ ਕਰਕੇ ਰਸਤੇ 'ਚ ਅੱਜ ਕਾਫੀ ਰਸ਼ ਆ। ਵਲੌਗ ਵੀ ਨਾਲ ਨਾਲ ਬਣੂਗਾ, ਆਪਾਂ ਨਾਲ ਨਾਲ ਦਿਖਾਵਾਂਗੇ ਤੁਹਾਨੂੰ ਅੱਜ। ਮੌਸਮ ਵੀ ਵਧੀਆ, ਧੁੱਪ ਵੀ ਕਾਫੀ ਤੇਜ਼ ਲੱਗੀ ਹੋਇਆ, ਬਹੁਤ ਵਧੀਆ ਮੌਸਮ ਬਣਿਆ ਹੋਇਆ ਵਾ। ਰਸ਼ ਵੀ ਕਾਫੀ ਆ ਰੋਡ ਦੇ ਉੱਤੇ, ਕਿਉਂਕਿ ਮੇਲਾ ਚੱਲ ਰਿਹਾ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ, ਇਹਦੇ ਕਰਕੇ ਰੋਡ ਦੇ ਉੱਤੇ ਕਾਫੀ ਜ਼ਿਆਦਾ ਰਸ਼ ਆ। ਆਹ ਪਿੰਡ ਭਰੋਵਾਲ, ਇੱਥੇ ਵੀ ਲੰਗਰ ਲੱਗਾ ਵਾ।
ਆਜੋ ਆਜੋ।
ਦਿਖਾਉਂਦੇ ਆ ਨਾਲੇ ਰਸਤੇ 'ਚ ਕਿਹੜੇ ਕਿਹੜੇ ਪਿੰਡ ਆਉਂਦੇ ਆ ਤਰਨ ਤਾਰਨ ਦੇ ਵਿੱਚ, ਗੋਇੰਦਵਾਲ ਸਾਹਿਬ ਤੋਂ ਤਰਨਤਾਰਨ ਰੋਡ ਦੇ ਉੱਤੇ। ਲਓ ਵੀ ਮਿੱਤਰੋ, ਮੇਲਾ ਕਾਫੀ ਭਰ ਰਿਹਾ ਹੁਣ, ਸਹਿਜੇ ਸਹਿਜੇ ਸੰਗਤਾਂ ਆ ਰਹੀਆਂ ਮੇਲੇ ਦੇ। ਆਪਾਂ ਵੀ ਅੱਜ ਸ਼ਾਮ ਨੂੰ ਜਾ ਰਹੇ ਹਾਂ, ਉਹ ਵੀ ਤੁਹਾਨੂੰ ਦਿਖਾਉਂਦੇ ਸ਼ਾਮ ਦਾ ਵੀ ਪ੍ਰੋਗਰਾਮ ਮੇਲੇ ਦਾ ਉੱਥੋਂ ਦਾ। ਇੱਕ ਜੋ ਕਿ ਕੁਦਰਤ ਦੀ ਮਾਰ ਹੜ੍ਹਾਂ ਦੇ ਕਰਕੇ ਕਾਫੀ ਜ਼ਿਆਦਾ ਮੇਲੇ ਨੂੰ ਪ੍ਰਭਾਵ ਪੈਣਾ ਵਾ, ਸੰਗਤਾਂ ਜਿਹੜੀਆਂ ਵਾ ਘੱਟ ਆਉਣਗੀਆਂ। ਜੀ ਆਪਾਂ ਹੁਣ ਪਹੁੰਚ ਚੁੱਕੇ ਹਾਂ ਬਈ ਕੋਈ ਇਹ ਜੀ ਪਿੰਡ।
ਕੋਈ ਕੋਈ ਪਿੰਡ ਵੀ ਲੰਗਰ ਲੱਗਾ ਜੀ, ਆ ਦੇਖੋ ਸੇਵਾ ਚੱਲ ਰਹੀ ਹੈ। ਲਓ ਵੀ ਮਿੱਤਰੋ, ਆਪਾਂ ਹੁਣ ਪਹੁੰਚ ਚੁੱਕੇ ਆ ਜੀ ਸ਼ੇਖ ਚੱਕ। ਇੱਥੇ ਵੀ ਲੰਗਰ ਹੁੰਦਾ ਵਾ ਜੀ, ਹਰੇਕ ਪਿੰਡ ਦੇ ਹਰੇਕ ਜਗ੍ਹਾ ਦੇ ਉੱਤੇ ਲੰਗਰ ਲਗਾਇਆ ਹੁੰਦਾ ਵਾ। ਆਹ ਦੇਖੋ ਇੱਧਰ ਲੰਗਰ ਚੱਲ ਰਿਹਾ ਵਾ। ਬੱਸਾਂ ਭਰ ਭਰ ਕੇ ਸੰਗਤਾਂ ਆ ਰਹੀਆਂ ਵਾ, ਟਰਾਲੀ, ਟਰੈਕਟਰ, ਜਿਵੇਂ ਵੀ ਕੋਈ ਆ, ਕੋਈ ਗੱਡੀਆਂ ਤੇ ਆ ਰਿਹਾ ਵਾ। ਜ਼ਿਆਦਾਤਰ ਸੰਗਤਾਂ ਤੇ ਕੁਝ ਕੱਲ੍ਹ ਹੀ ਮੱਥਾ ਟੇਕ ਕੇ ਮੁੜ ਗਈਆਂ ਵਾ, ਕੁਝ ਅੱਜ, ਕਿਉਂਕਿ ਅੱਜ ਰਾਤ ਦਾ ਪੂਰਾ ਮੇਲਾ ਭਰਦਾ ਵਾ, ਬਹੁਤ ਮੇਲਾ ਭਰਦਾ ਰਾਤ ਨੂੰ। ਆਹ ਰੋਡ ਵੀ ਬਹੁਤ ਟੁੱਟਾ ਸੀ, ਆ ਹੁਣ ਥੋੜਾ ਜਿਹਾ ਬਣਿਆ ਵਾ, ਪਰ ਹਾਲਾਤ ਇਹਦੇ ਫੇਰ ਉਹੋ ਜਿਹੇ ਹੀ ਹੋ ਗਏ ਆ ਪਹਿਲਾਂ ਵਰਗੇ ਹੀ। ਹੋਰ ਥੋੜੇ ਟਾਈਮ ਤੱਕ ਫੇਰ ਉਦਾਂ ਦਾ ਹੀ ਟੁੱਟ ਜਾਣਾ ਵਾ। ਮੌਸਮ ਵੀ ਜਿਹੜਾ ਕਈ ਰੰਗ ਦਿਖਾਉਂਦਾ, ਹੁਣ ਫੇਰ ਬੱਦਲਵਾਈ ਹੋ ਗਈ ਆ, ਬੱਦਲ ਹੋ ਰਹੇ ਨੇ, ਚੜ੍ਹ ਰਹੇ ਨੇ ਬੱਦਲ। ਪਰਮਾਤਮਾ ਭਲੀ ਕਰੇ ਵੀ ਹੁਣ ਮੀਂਹ ਨਾ ਪਵੇ, ਕਿਰਪਾ ਬਣਾਈ ਰੱਖੇ ਆਪਣੀ। ਲਓ ਵੀ ਮਿੱਤਰੋ, ਆਪਾਂ ਹੁਣ ਪਹੁੰਚ ਗਏ ਆ ਜੀ ਪਿੰਡ ਨਰੰਗਾਬਾਦ। ਇੱਥੇ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਵੀ ਲੰਗਰ ਲੱਗਾ ਹੋਇਆ ਹੈ। ਟਰੱਕ ਵਾਲੇ ਨੂੰ ਪਾਸ ਕਰੀਏ ਯਾਰ, ਇਹਨੇ ਨਹੀਂ ਤੇ ਮਿੱਟੀ ਘੱਟਾ ਬਣਾਉਂਦੇ।
Thank you ਜੀ, ਧੰਨਵਾਦ ਅੰਕਲ ਜੀ। ਅੰਕਲ ਹੋਣਾਂ ਨੇ ਰਸਤਾ ਦੇ ਦਿੱਤਾ ਆਪਾਂ ਨੂੰ। ਤੇ ਜਾਓ ਮਹਾਰਾਜ, ਤੁਸੀਂ ਜਾਓ, ਤੁਸੀਂ ਨਹੀਂ ਪਿੱਛੇ ਰਹਿਣਾ, ਰੁਕਣਾ ਨਹੀਂ ਤੁਸੀਂ। ਇੱਥੇ ਵੀ ਦੋ ਲੰਗਰ ਲੱਗੇ, ਇੱਕ ਸਟਾਰਟਿੰਗ ਦੇ ਪਿੰਡ ਦੇ, ਇੱਕ ਆ ਇੱਥੇ ਸਕੂਲ ਆ, ਇੱਥੇ ਲੱਗਾ ਜੀ। ਵਾਹ ਜੀ ਵਾਹ, ਬੜੀ ਨੱਪੀ ਆਉਂਦਾ ਪਤੰਦਰ ਐ, ਪੱਟੀ ਆਉਂਦਾ ਸਕਾਰਪੀਓ ਸਾਹਣ ਦੀਆਂ। ਲਓ ਵੀ ਮਿੱਤਰੋ, ਆਪਾਂ ਹੁਣ ਢੇਰ ਮੋੜ ਲੰਘ ਕੇ ਆਏ ਆ। ਅੱਗੇ ਪਿੰਡ ਆਉਣ ਵਾਲਾ ਵਾ ਜੀ ਸੰਘਾ। ਸੰਘਾ ਕਿੱਦਣ ਕੋ ਕਿੱਦਣ ਕੋ ਕਿੱਦਣ ਕੋ ਕਰਾ ਦਿਆਂਗੇ। ਉਹ ਭਾਜੀ ਹੁਣੀ ਵੀ ਇਸੇ ਪਿੰਡ ਦੇ ਹੀ ਆ। ਕਿੱਦਣ ਕੋ ਕਿੱਦਣ ਕੋ ਕਿੱਦਣ ਕੋ। ਆਉਂਦੇ ਤੁਹਾਨੂੰ ਪਿੰਡ ਵੀ ਰਸਤੇ 'ਚ ਹੀ ਆ। ਬਣੇ ਰਹੋ ਵਲੌਗ ਦੇ ਨਾਲ। ਚਿੜੀ ਉਡਾ ਦਿਆਂਗੇ। ਚਿੜੀ ਉੜਦੀ ਪਈ ਆ ਜੀ ਪੂਰੀ, ਨੀਂਦਾ ਲੱਗੀ ਆ। ਲੋ ਵੀ ਮਿੱਤਰੋ, ਇਹ ਆ ਪਿੰਡ ਸੰਘਾ ਆ ਗਿਆ। ਸੰਘਾ ਪਿੰਡ। ਕਿੱਦਣ ਕੋ ਕਿੱਦਣ ਕੋ ਕਿੱਦਣ ਕੋ। ਕਿੱਦਣ ਕੋ ਕਿੱਦਣ ਕੋ ਪਿੰਡ ਸੰਘਾ ਆ ਗਏ ਆਪਾਂ। ਲੈ ਵੀ ਮਿੱਤਰਾ, ਅੱਗੇ ਆ ਚੱਲਿਆ ਸ਼ਹਿਰ। ਮੇਰਾ ਇਰਾਦਾ ਵੀ ਆਪਾਂ ਪਾ ਲਈਏ ਹੁਣ ਹੈਲਮਟ। ਠੀਕ ਹੈ ਜੀ, ਆਪਾਂ ਹੈਲਮਟ ਪਾਉਂਦੇ ਆ ਡੱਕ ਕੇ। ਇੱਥੇ ਡੱਕਦੇ ਆਪਾਂ, ਹੈਲਮਟ ਪਾ ਲਈਏ।
ਲਓ ਵੀ ਮਿੱਤਰੋ, ਹੈਲਮਟ ਲਿਆ ਆਪਾਂ ਪਾ ਹੁਣ, ਤੇ ਚੱਲਦੇ ਅੱਗੇ। ਤੇ ਆਪਾਂ ਪੂਰੀ ਤਿਆਰੀ 'ਚ ਆਏ ਵੀਰ, ਪਤਾ ਨਹੀਂ ਬਹੁਤ ਪੈਂਦਾ ਵਾ, ਇਹ ਕਰਕੇ ਪੂਰੀ ਤਿਆਰੀ 'ਚ ਹੀ ਆਏ ਆ। ਮਾਹੌਲ ਚਾਲ ਤੇ ਸ਼ਹਿਰ ਦਾ ਰੂਟ ਤਰਨ ਤਾਰਨ ਦੇ। ਕਿੱਦਣ ਕੋ ਕਿੱਦਣ ਕੋ ਕਰਾ ਦਿਆਂਗੇ।